Today channel ਤੇ ਤੁਹਾਡਾ ਸਵਾਗਤ ਹੈ। ਔੜ ਤੋਂ ਨਵਾਂਸ਼ਹਿਰ ਸੜਕ ਤੇ ਪੈਂਦੇ ਪਿੰਡ ਕਰਿਆਮ ਨਜ਼ਦੀਕ ਸੁਸ਼ੋਭਤ ਬਾਬਾ ਹਬੀਬ ਸ਼ਾਹ ਘੋੜੇ ਵਾਲਿਆਂ ਦੇ ਦਰਬਾਰ ਤੇ ਸਾਲਾਨਾ ਮੇਲਾ ਸ਼ਰਧਾ ਨਾਲ ਮਨਾਇਆ ਗਿਆ। ਇਸ ਮੇਲੇ ਵਿੱਚ ਝੰਡੇ ਅਤੇ ਚਿਰਾਗ ਦੀ ਰਸਮ ਤੋਂ ਇਲਾਵਾ ਵਿਸ਼ਾਲ ਪੰਡਾਲ ਸਜਾਇਆ ਗਿਆ, ਜਿਸ ਵਿੱਚ ਇਲਾਕੇ ਦੇ ਮਸ਼ਹੂਰ ਕੱਵਾਲ ਕਸ਼ਮੀਰ ਮਜਾਰੀ ਐਂਡ ਪਾਰਟੀ ਅਤੇ ਉੱਭਰਦੇ ਸੂਫੀ ਗਾਇਕ ਦਵਿੰਦਰ ਰੂਹੀ ਨੇ ਆਪਣੇ ਪ੍ਰੋਗਰਾਮ ਰਾਹੀਂ ਦਰਸ਼ਕਾਂ ਨੂੰ ਤਾੜੀਆਂ ਮਾਰਨ ਲਈ ਮਜਬੂਰ ਕੀਤਾ। ਇਸ ਮੌਕੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਲਖਵੀਰ ਸ਼ਾਹ ਅਤੇ ਸੇਵਾਦਾਰ ਬੀਬੀ ਸੁਨੀਤਾ ਵੱਲੋਂ ਸਾਰੇ ਦਾਨੀ ਪੁਰਸ਼ਾਂ, ਸਹਿਯੋਗੀਆਂ, ਕਲਾਕਾਰਾਂ ਤੇ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਹੋਰ ਪ੍ਰਬੰਧਕਾਂ ਤੇ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਕਈ ਸਨਮਾਨਯੋਗ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਚਾਹ ਪਕੌੜੇ ਅਤੇ ਪੀਰਾਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਬਾਬਾ ਮੁਖਤਿਆਰ ਮੱਖਾ, ਦਰਵੇਸ਼ ਡਾਕਟਰ ਪਰਮਜੀਤ, ਬਾਬਾ ਦਵਿੰਦਰ ਕੁਮਾਰ ਨਵਾਂਸ਼ਹਿਰ, ਸਟੇਜ ਸਕੱਤਰ ਕੁਲਰਾਜ ਮੁਹੰਮਦ, ਵਿੱਕੀ ਗਰਚਾ, ਕੁਲਵੰਤ ਕਾਂਤੂ, ਕੋਮਲ, ਕਰਿਸ਼ਨਾ ਰਾਣੀ, ਮਨਜੀਤ ਕੌਰ, ਸੁਨੀਤਾ ਰਾਣੀ, ਮੁਖਤਿਆਰ, ਬਲਰਾਮ, ਦਾਰਾ ਸਿੰਘ, ਕਸ਼ਮੀਰ ਸਿੰਘ, ਜਿੰਦਰ ਕੁਮਾਰ, ਰਾਮ ਸਰੂਪ ਨੰਬਰਦਾਰ ਬੱਜੋ, ਬਲਵਿੰਦਰ ਕੁਮਾਰ ਤੋਂ ਇਲਾਵਾ ਅਨੇਕਾਂ ਸੰਗਤਾਂ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਉਹ ਉਹਨੂੰ ਗੱਲ ਸਮਝਾਉਣ ਦਾ ਕੀ ਫਾਇਦਾ?
ਉਹਨੂੰ ਗੱਲ ਸਮਝਾਉਣ ਦਾ ਕੀ ਫਾਇਦਾ? ਉਹਨੂੰ ਗੱਲ ਸਮਝਾਉਣ ਦਾ ਕੀ ਫਾਇਦਾ?
ਯਾਰ ਦੀਵਾਨਿਆ ਜਿਹਦਾ ਯਾਰ ਨਹੀਂ, ਯਾਰ ਦੀਵਾਨਿਆ ਜਿਹਦਾ ਯਾਰ ਨਹੀਂ, ਉਹ ਉਹਨੂੰ ਜੱਗ ਵਿੱਚ ਆਉਣ ਦਾ ਕੀ ਫਾਇਦਾ? ਮੈਂ ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ।
ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ। ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ
ਯਾਰ ਦੀਵਾਨੇ ਜਿਹਦਾ ਯਾਰ ਨਹੀਂ, ਯਾਰ ਦੀਵਾਨੇ ਜਿਹਦਾ ਯਾਰ
ਨਹੀਂ, ਯਾਰ ਦੀਵਾਨੇ ਯਾਰ ਨਹੀਂ,
ਉਹਨੂੰ ਜੱਗ ਵਿੱਚ ਆਉਣ ਦਾ ਕੀ ਫਾਇਦਾ? ਮੈਂ ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ।
ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ। ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ।
ਉਲਟੇ ਪੋਸ਼ ਲਹਾਉਣੇ ਪੈਂਦੇ, ਖਾਕ 'ਚ ਪੈਂਦਾ ਰੁਲਦਾ।
ਉਲਟੇ ਪੋਸ਼ ਲਹਾਉਣੇ ਪੈਂਦੇ, ਖਾਕ 'ਚ ਪੈਂਦਾ ਰੁਲਦਾ।
ਉਲਟੇ ਪੋਸ਼ ਲਹਾਉਣੇ ਪੈਂਦੇ, ਖਾਕ 'ਚ ਪੈਂਦਾ ਰੁਲਦਾ।
ਉਲਟੇ ਪੋਸ਼ ਲਹਾਉਣੇ ਪੈਂਦੇ, ਖਾਕ 'ਚ ਪੈਂਦਾ ਰੁਲਦਾ। ਉਲਟੇ ਪੋਸ਼ ਲਹਾਉਣੇ ਪੈਂਦੇ, ਖਾਕ 'ਚ ਪੈਂਦਾ ਰੁਲਦਾ।
ਉਹ ਲਾਈਆਂ ਲੈਂਦਾ ਲਾਗ ਵੇਖਦਾ,
ਲਾਈਆਂ ਲੈਂਦਾ ਲਾਗ ਵੇਖਦਾ,
ਲਾਈਆਂ ਲੈਂਦਾ ਲਾਗ ਵੇਖਦਾ,
ਲਾਈਆਂ ਲੈਂਦਾ ਲਾਗ ਵੇਖਦਾ।
ਫੜਿਆ ਯਾਰ ਦੀ ਬਿਨ ਨਾ ਵੇ ਮੈਂ ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ।
ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ। ਆਪ ਲੜਾਈਆਂ ਵੇ ਸੋਹਣਿਆ ਲੱਗੀਆਂ ਜੋਰਾ ਜੋਰੀ।
ਉਹ ਲਾਈਆਂ ਲੈਂਦਾ ਲਾਗ ਵੇਖਦਾ,
ਲਾਈਆਂ ਲੈਂਦਾ ਲਾਗ ਵੇਖਦਾ,
ਲਾਈਆਂ ਲੈਂਦਾ ਲਾਗ ਵੇਖਦਾ, ਫੜਿਆ ਯਾਰ।
ਲਾਈਆਂ ਲੈਂਦਾ ਲਾਗ ਵੇਖਦਾ।
ਮੇਰੇ ਨਾਮ ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ। ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ। ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਉਹ ਆਪੇ ਭਾਵੇਂ ਕੁੰਡੀਆਂ ਤੇ ਆਪੇ ਖਿੱਚਦਾ ਡੋਰ।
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 ਇਹ ਜਦੋਂ ਦੀ ਮੈਂ ਮੁਰਸ਼ਿਦ ਦੀ ਹੋਈ, ਇਹ ਜਦੋਂ ਦੀ ਮੈਂ ਮੁਰਸ਼ਿਦ ਦੀ ਹੋਈ, ਇਹ ਹੋ ਗਈ ਹੋਰ ਦੀ ਹੋਰ।
ਜਦੋਂ ਦੀ ਮੈਂ ਮੁਰਸ਼ਿਦ ਦੀ ਹੋਈ, ਜਦੋਂ ਦੀ ਮੈਂ ਮੁਰਸ਼ਿਦ ਦੀ ਹੋਈ,
ਤੇ ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ। ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਨਾ ਬਾਨੀ ਬਾਬਾ ਦੇ ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਮੈਂ ਆਪ ਨਾ ਲਾਈਆਂ ਵੇ, ਸੋਹਣਿਆਂ ਲੱਗੀਆਂ ਜੋਰਾ ਜੋਰੀ।
ਸੋਹਣਿਆਂ ਲੱਗੀਆਂ ਜੋਰਾ ਜੋਰੀ।
ਲੱਗੀਆਂ ਜੋਰਾ ਜੋਰੀ।
ਸੋਹਣਿਆਂ ਲੱਗੀਆਂ ਜੋਰਾ ਜੋਰੀ।
ਸੋਹਣਿਆਂ ਲੱਗੀਆਂ ਜੋਰਾ ਜੋਰੀ।
ਆਰੇ ਨਾਰੇ।
ਉਹ ਕਮਲੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਉਹ ਕਮਲੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਉਹ ਘੋੜੇ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਉਹ ਘੋੜੇ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਮੈਨੂੰ ਖਾਲੀ ਅੱਜ ਨਾ ਮੋੜੀ, ਮੈਨੂੰ ਖਾਲੀ ਅੱਜ ਨਾ ਮੋੜੀ, ਦਾਤਾ ਮੇਰਾ ਮਾਣ ਨਾ ਤੋੜੀ, ਮੌਲਾ ਮੇਰਾ ਮਾਣ ਨਾ ਤੋੜੀ, ਨਾ ਤੋੜੀ ਤੋੜੀ, ਦਾਤਾ ਮੇਰਾ ਮਾਣ ਨਾ ਤੋੜੀ, ਮੌਲਾ ਮੇਰਾ ਮਾਣ ਨਾ ਤੋੜੀ। ਹੋ ਕਮਲੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਹੋ ਕਮਲੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਹੋ ਘੋੜੇ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਹੋ ਘੋੜੇ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ। ਮੈਨੂੰ ਖਾਲੀ ਅੱਜ ਨਾ ਮੋੜੀ, ਮੈਨੂੰ ਖਾਲੀ ਅੱਜ ਨਾ ਮੋੜੀ, ਦਾਤਾ ਮੇਰਾ ਮਾਣ ਨਾ ਤੋੜੀ, ਮੌਲਾ ਮੇਰਾ ਮਾਣ ਨਾ ਤੋੜੀ, ਨਾ ਤੋੜੀ ਤੋੜੀ, ਮੇਰਾ ਮਾਣ ਨਾ ਤੋੜੀ, ਮੌਲਾ ਮੇਰਾ ਮਾਣ ਨਾ ਤੋੜੀ।